ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਤੇ ਅੱਜ ਆਪਾਂ ਮਿਲਦੇ ਆ ਬੜੇ ਦਿਨਾਂ ਬਾਅਦ। ਤੁਹਾਨੂੰ ਪਤਾ ਕਿੰਨੇ ਦਿਨ ਹੋ ਗਏ ਵੀਡੀਓ ਨਹੀਂ ਆਈ। ਮੈਨੂੰ ਲੱਗਦਾ ਵੀ ਸਾਰੀਆਂ ਭੈਣਾਂ ਸੁਸਤ ਹੋ ਗਈਆਂ ਨੇ, ਕਿਸੇ ਨੇ ਕੁਛ ਨਹੀਂ ਕੀਤਾ ਕਿਉਂਕਿ ਕੋਈ ਕਮੈਂਟ ਨਹੀਂ ਆਇਆਗਾ। ਨਹੀਂ ਤਾਂ ਜਦੋਂ ਆਪਾਂ ਵੀਡੀਓ ਪਾਉਣੇ ਆ ਤਾਂ ਤੁਸੀਂ ਕਮੈਂਟ ਕਰਦੇ ਰਹਿੰਦੇ ਆ ਵੀ ਇਸ ਚੀਜ਼ ਦਾ ਕਿਵੇਂ ਹੋਊਗਾ, ਇਸ ਚੀਜ਼ ਦਾ, ਤੇ ਉਹਦੇ ਨਾਲ ਦੀ ਨਾਲ ਭੈਣਾਂ ਵੀ ਚੁੱਪ ਹੋ ਜਾਂਦੀਆਂ, ਠੀਕ ਆ ਨਾ? ਉਹ ਵੀ ਨਹੀਂ ਕੋਈ ਰੈਮਡੀ ਕਰਦੀਆਂ ਹੈਗੀਆਂ। ਭੈਣੇ, ਐ ਨਾ ਕਰਿਆ ਕਰੋ, ਜਦੋਂ ਵੀਡੀਓ ਨਹੀਂ ਆਉਂਦੀ ਤੁਸੀਂ ਆਪਦਾ ਕੰਮ ਟਰਾਈ ਰੱਖਿਆ ਕਰੋ, ਠੀਕ ਆ? ਕਿਉਂਕਿ ਇਹ ਚੀਜ਼ ਆ ਜਿਹੜੀ ਯੂਜ਼ ਜ਼ਰੂਰੀ ਆ ਕਰਨੀ ਤੇ ਫੇਸ ਆ ਜਿਹੜੇ ਆਪਾਂ ਨੂੰ ਸਾਫ਼ ਜ਼ਰੂਰ ਕਰਨੇ ਪੈਂਦੇ ਆ। ਆਪਾਂ ਥੋੜ੍ਹਾ ਜਿਹਾ ਬਿਜੀ ਚੱਲ ਰਹੇ ਸੀ, ਕੁਛ ਆਪਣਾ ਨਾ ਮੌਸਮ ਦੀ ਤਬਦੀਲੀ ਕਰਕੇ ਗਲ ਵਗੈਰਾ ਜਾਂ ਤੇ ਥੋੜ੍ਹਾ ਜਿਹਾ ਆਪਦੀ ਤਬੀਅਤ ਵੀ ਠੀਕ ਨਹੀਂ ਸੀਗੀ। ਅੱਜ ਥੋੜ੍ਹੀ ਜਿਹੀ ਠੀਕ ਹੋਇਆ ਤੇ ਆਪਾਂ ਆਖਿਆ ਚਲੋ ਆਪਣੀਆਂ ਭੈਣਾਂ ਨਾਲ ਗੱਲਬਾਤ ਕਰਦੇ ਆਂ। ਸਾਰੇ ਸੁਣਾਓ ਕਿਵੇਂ, ਠੀਕ ਠਾਕ ਆ? ਵਧੀਆ ਆਪਦੇ ਘਰਾਂ ਬਾਰਾਂ ਵਿੱਚ? ਤੇ ਵੈਸੇ ਵਧੀਆ ਹੀ ਚਾਹੀਦੇ ਆ, ਪਰ ਵਾਹਿਗੁਰੂ ਕਿਰਪਾ ਰੱਖਣ। ਤੇ ਚਲੋ ਜੀ, ਹੁਣ ਆਪਾਂ ਅੱਜ ਜਿਹੜੀ ਰੈਮਡੀ ਲੈ ਕੇ ਆਏ ਆ ਤੁਹਾਡੇ ਵਾਸਤੇ ਬਹੁਤ ਹੀ ਕਮਾਲ ਦੀ ਆ ਤੇ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟਾਂ ਦੀ ਆ, ਠੀਕ ਆ? ਜਿਹੜੇ ਕਹਿੰਦੇ ਸੀ ਵੀ ਸਾਡਾ ਫੇਸ ਆ ਜਿਹੜਾ ਕਾਲਾ ਹੋ ਗਿਆ ਇੱਥੋਂ, ਮਤਲਬ ਦਾਗ ਆ ਫਿੰਸੀਆਂ ਦੇ, ਪਿੰਪਲਸ ਦੇ, ਕਿੱਲ ਮੁਹਾਸੇ ਆ ਜਾਂ ਕੋਈ ਪਹਿਲਾਂ ਦਾ ਨਿਸ਼ਾਨ ਪਿਆ ਵਿਆ ਤੇ ਪੂਰੀ ਤਰ੍ਹਾਂ ਨਾਲ ਜਿਹੜਾ ਉਹ ਆ ਰਿਮੂਵ ਹੋ ਜਾਊਗਾ, ਠੀਕ ਆ। ਅੱਜ ਇੱਕ ਐਵੇਂ ਦੀ ਰੈਮਡੀ ਲੈ ਕੇ ਆਏ ਆ ਤੁਹਾਡੇ ਵਾਸਤੇ। ਤੇ ਜੇ ਤੁਸੀਂ ਇਸ ਰੈਮਡੀ ਨੂੰ ਜੇ ਕਿਸੇ ਫੰਕਸ਼ਨ ਤੇ ਜਾਣਾ ਉਸ ਤੋਂ ਤੁਸੀਂ 2-4 ਦਿਨ ਲਗਾਤਾਰ ਪਹਿਲਾਂ ਲਾਉਣੀ ਸ਼ੁਰੂ ਕਰ ਦੋਗੇ, ਤੁਹਾਨੂੰ ਕੋਈ ਫੇਸ਼ੀਅਲ ਕਰਾਉਣ ਦੀ ਲੋੜ ਨਹੀਂ, ਕੋਈ ਬਲੀਚ ਕਰਾਉਣ ਦੀ ਲੋੜ ਨਹੀਂ ਹੈਗੀ, ਠੀਕ ਆ। ਉਹ ਤੁਹਾਡਾ ਐਟੋਮੈਟਿਕਲੀ ਤੁਹਾਡਾ ਜਿਹੜਾ ਹੀ ਆ ਫੇਸ ਆ ਇੰਨਾ ਕੁ ਜ਼ਿਆਦਾ ਕਲੀਅਰ ਹੋ ਜਾਊਗਾ, ਇੰਨਾ ਕੁ ਜ਼ਿਆਦਾ ਗਲੋਇੰਗ ਹੋ ਜਾਊਗਾ, ਸ਼ਾਈਨ ਕਰੂਗਾ ਵੀ ਤੁਹਾਨੂੰ ਕੋਈ ਚੀਜ਼ ਦੀ ਲੋੜ ਨਹੀਂ ਪੈਣੀ, ਵੀ ਤੁਹਾਨੂੰ ਪਾਰਲਰ ਤੇ ਜਾਣ ਦੀ ਲੋੜ ਨਹੀਂ ਪੈਣੀ। ਤੁਸੀਂ ਜਦੋਂ ਵੀ ਕਿਸੇ ਪ੍ਰੋਗਰਾਮ ਤੇ ਜਾਣਾ ਤੇ ਜਿਹੜੀ ਆਪਾਂ ਤੁਹਾਨੂੰ ਅੱਜ ਰੈਮਡੀ ਦੱਸਾਂਗੇ, ਇਹਨੂੰ 5-4 ਦਿਨ ਪਹਿਲਾਂ ਜਿਹੜਾ ਕਿ ਟਰਾਈ ਕਰ ਸ਼ੁਰੂ ਕਰ ਦੋਗੇ ਜਦੋਂ ਤੁਸੀਂ, ਤਾਂ ਤੁਹਾਨੂੰ ਫਰਕ ਆ ਜਿਹੜਾ ਆਪਣੇ ਆਪ ਹੀ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਤੁਸੀਂ ਡੇਲੀ ਕਰ ਸਕਦੇ ਹੋ, ਲਗਾਤਾਰ ਇੱਕ ਹਫ਼ਤਾ ਵੀ ਕਰ ਸਕਦੇ ਹੋ, ਠੀਕ ਆ। ਫਿਰ ਤੁਸੀਂ ਹੌਲੀ ਹੌਲੀ ਮਤਲਬ ਥੋੜ੍ਹਾ ਟਾਈਮ ਪਾ ਕੇ ਕਰ ਸਕਦੇ ਹੋ। ਤੇ ਚਲੋ ਜੀ, ਆਪਾਂ ਦੱਸਦੇ ਹਾਂ ਆਪਣੀ ਰਸੋਈ 'ਚ ਪਈਆਂ ਚੀਜ਼ਾਂ ਲਈ। ਤੁਹਾਨੂੰ ਪਤਾ ਗਰਮੀ ਬਹੁਤ ਆ, ਮੈਂ ਪੱਖਾ ਜਿਹੜਾ ਕਿ ਥੋੜ੍ਹਾ ਜਿਹਾ ਘੱਟ ਕੀਤਾ ਹੋਇਆ, ਇੱਕ ਨੰਬਰ ਤੇ ਚਲਾਇਆ ਹੋਇਆ, ਤੇ ਫਿਰ ਇੰਨਾ ਪਸੀਨਾ ਆਈ ਜਾਂਦਾ, ਇੰਨੀ ਗਰਮੀ ਆ ਨਾ, ਤੇ ਜੇ ਮੈਂ ਪੱਖਾ ਫੁੱਲ ਕਰ ਲੈਂਦੀ ਹਾਂ ਫਿਰ ਤੁਹਾਨੂੰ ਆਵਾਜ਼ ਆ ਜਿਹੜੀ ਕਲੀਅਰ ਨਹੀਂ ਆਉਂਦੀ ਹੈਗੀ ਵੀਡੀਓ ਦੇ ਵਿੱਚ, ਤੇ ਇਸ ਕਰਕੇ ਆਪਾਂ ਪੱਖਾ ਜਿਹੜਾ ਥੋੜ੍ਹਾ ਜਿਹਾ ਘੱਟ ਹੀ ਛੱਡਦੇ ਹੁੰਦੇ ਆ। ਤੇ ਵੀ ਮਤਲਬ ਨਾ ਬਹੁਤ ਜ਼ਿਆਦਾ ਗਰਮੀ ਇੰਨੀ ਹੋਈ ਪਈ ਕੱਲ੍ਹ ਪਰਸੋਂ ਦੀ, ਕਿਤੇ ਮੀਂਹ ਨਹੀਂ ਆਉਂਦਾ ਗਾ। ਮੈਨੂੰ ਲੱਗਦਾ ਪਾਸੇ ਆਸੇ ਸ਼ਾਇਦ ਕਿਤੇ ਪੈਂਦਾ ਹੋਵੇ, ਪਰ ਜਿਹੜਾ ਪਹਿਲਾਂ ਮੀਂਹ ਪਿਆ ਉਹਦਾ ਕੋਈ ਪਤਾ ਨਹੀਂ ਲੱਗਦਾ ਵੀ ਮੀਂਹ ਪਿਆ ਸੀ, ਇੰਨੀ ਜ਼ਿਆਦਾ ਗਰਮੀ ਹੋਈ ਪਈ ਆ। ਕਹਿੰਦੇ ਹੁੰਦੇ ਆ ਵੀ ਸਾਉਣ ਦੀ ਗਰਮੀ ਕਢਾਉਂਦੀ ਆ ਚੀਕਾਂ, ਉਹੀ ਗੱਲ ਹੋਈ ਪਈ ਆ ਵੀ ਸਾਉਣ ਦੀ ਗਰਮੀ ਤਾਂ ਚੀਕਾਂ ਕਢਾਈ ਜਾਂਦੀ ਆ ਹੁਣ, ਠੀਕ ਆ। ਕਿੱਥੇ ਕਿੱਥੇ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਤੇ ਕਿੱਥੇ ਮੀਂਹ ਪਿਆ, ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਆ। ਆਪਣੇ ਤਾਂ ਇੱਧਰ ਏਰੀਏ 'ਚ ਬਹੁਤ ਜ਼ਿਆਦਾ ਗਰਮੀ ਆ। ਤੇ ਚਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਰੈਮਡੀ। ਤੇ ਆਪਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਜਿਹੜੀਆਂ ਚੀਜ਼ਾਂ ਦੱਸਦੇ ਹੁੰਦੇ ਆ ਉਹ ਘਰੇ ਪਈਆਂ ਹੀ ਦੱਸਦੇ ਹੁੰਦੇ ਆ, ਆਪਣੀ ਰਸੋਈ 'ਚੋਂ ਹੀ ਲੈਂਦੇ ਹੁੰਦੇ ਆ। ਆਪਾਂ ਕੋਈ ਵੀ ਚੀਜ਼ ਆ ਤੁਹਾਡੇ ਪੈਸੇ ਨਹੀਂ ਲਵਾਉਂਦੇ ਹੁੰਦੇ ਉਹਨਾਂ ਤੇ, ਠੀਕ ਆ। ਪੈਸੇ ਲਵਾਉਣ ਵਾਲੀ ਕੋਈ ਚੀਜ਼ ਆਪਾਂ ਐਵੇਂ ਦੀ ਨਹੀਂ ਦੱਸਦੇ ਵੀ ਜਿਹੜੀ ਤੁਹਾਨੂੰ ਬਾਜ਼ਾਰ 'ਚੋਂ ਲੈ ਕੇ ਆਉਣੀ ਪਵੇ, ਪੈਸੇ ਲਾਉਣੇ ਪੈਣ।
ਤੇ ਜਿਹੜੀਆਂ ਇਹਨਾਂ ਦਾ ਅਸਰ ਹੁੰਦਾ, ਉਹ ਵੀ ਰਿਜ਼ਲਟ ਵੀ ਜਿਹੜਾ ਇਹਨਾਂ ਦਾ 100% ਹੁੰਦਾ ਤੇ ਲੌਂਗ ਲਾਸਟਿੰਗ ਹੁੰਦਾ, ਇਹ ਤੁਹਾਨੂੰ ਪਤਾ ਹੀ ਆ। ਤੇ ਚੀਜ਼ਾਂ ਜਿਹੜੀਆਂ ਇਹ ਆਪਣੇ ਘਰ ਵਿੱਚ ਹੀ ਪਈਆਂ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਆਹ ਵਾਲਾ ਕੌਫੀ। ਇਹ ਤੁਸੀਂ ਜੇ ਤਾਂ ਤੁਹਾਡੇ ਕੋਲੇ ਮਤਲਬ ਖੁੱਲੀ ਹੈਗੀ ਤਾਂ ਤੁਸੀਂ ਪੂਰਾ ਚਮਚ ਪਾਉਣਾ ਇੱਕ ਭਰ ਕੇ, ਠੀਕ ਆ। ਜਿਵੇਂ ਹੁਣ ਨਾਰਮਲ ਚਮਚ ਹੁੰਦੇ ਆਪਣੇ ਘਰੇ, ਜਿਵੇਂ ਆਪਣੇ ਕੋਲੇ ਆਹ ਪਿਆ, ਵੱਡਾ ਵੀ ਹੋ ਸਕਦਾ, ਇਸ ਤੋਂ ਛੋਟਾ ਵੀ ਹੋ ਸਕਦਾ ਥੋੜਾ ਜਿਹਾ, ਠੀਕ ਆ। ਪੂਰਾ ਫੁੱਲ ਚਮਚ ਭਰ ਕੇ ਪਾਉਣਾ। ਜੇ ਤੁਹਾਡੇ ਕੋਲ ਉਹ ਨਹੀਂ ਹੈਗੇ ਤਾਂ ਤੁਸੀਂ ਇਹ ਦੋ ਪਾਊਚ ਪਾਉਣੇ ਆ ਪੂਰੇ, ਠੀਕ ਆ। ਫਿਰ ਆਪਾਂ ਨੂੰ ਚਾਹੀਦਾ ਥੋੜਾ ਜਿਹਾ ਆਟਾ, ਜਿਹੜਾ ਕਿ ਆਪਾਂ ਡੇਲੀ ਆਪਣੇ ਘਰਾਂ 'ਚ ਗੁੰਨਦੇ ਆ, ਠੀਕ ਆ। ਖਾਣ ਵਾਲਾ ਰੋਟੀ ਵਾਲਾ ਆਟਾ ਜਿਹੜਾ ਆਪਣੇ ਘਰੇ ਆਮ ਹੀ ਪਿਆ ਹੀ ਹੁੰਦਾ ਹਰ ਇੱਕ ਦੇ ਘਰੇ, ਕਿਉਂਕਿ ਰੋਟੀ ਤਾਂ ਰੋਜ਼ ਸਾਰਿਆਂ, ਠੀਕ ਆ, ਕਿਉਂਕਿ ਰੋਟੀ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਹਰ ਇੱਕ ਦੇ ਘਰੇ ਬਣਦੀ ਹੈ ਤੇ ਆਟਾ ਜਿਹੜਾ ਕਿ ਹਰ ਇੱਕ ਦੇ ਘਰੇ ਹੁੰਦਾ ਹੀ ਆ। ਤੇ ਇਹ ਇੱਕ ਆਪਾਂ ਨੂੰ ਇੱਕ ਪੂਰਾ ਚਮਚ ਆਟੇ ਦਾ ਚਾਹੀਦਾ ਐਵੇਂ, ਠੀਕ ਆ। ਤੇ ਫਿਰ ਆਪਾਂ ਇਹ ਆਪਾਂ ਇੱਕ ਬਾਊਲ ਆ, ਇਹਦੇ 'ਚ ਆਪਾਂ ਪਾ ਲੈਂਦੇ ਆ। ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸੀ ਜਾਵਾਂਗਾ। ਆਪਾਂ ਇਹ ਕਣਕ ਦਾ ਆਟਾ ਜਿਹੜਾ ਕਿ ਇੱਕ ਚਮਚ ਪਾ ਲਿਆ, ਠੀਕ ਆ। ਤੇ ਹੁਣ ਆਪਾਂ ਪਾਊਚ ਆ ਜਿਹੜੇ ਕੌਫੀ ਦੇ ਕਰ ਲਈਏ। ਕੌਫੀ ਤੁਸੀਂ ਕੋਈ ਵੀ ਲੈ ਸਕਦੇ ਹੋ ਕਿਸੇ ਵੀ ਕੰਪਨੀ ਦੀ, ਠੀਕ ਆ। ਜੇ ਤੁਹਾਡੇ ਕੋਲ ਖੁੱਲੀ ਹੈਗੀ ਤਾਂ ਤੁਸੀਂ ਇੱਕ ਚਮਚ ਫੁੱਲ ਭਰ ਕੇ ਪਾਉਣਾ। ਜੇ ਤੁਹਾਡੇ ਕੋਲੇ ਮਤਲਬ ਇਹ ਪਾਊਚ ਆ ਤਾਂ ਪਾਊਚ ਜਿਹੜੇ ਕਿ ਤੁਸੀਂ ਦੋ ਪਾਉਣੇ ਆ, ਕਿਉਂਕਿ ਇਹ ਚਮਚ ਤੋਂ ਘੱਟ ਹੁੰਦੀ ਆ ਪਾਊਚ 'ਚ। ਆਹ ਦੇਖੋ, ਮੈਂ ਪਾਊਚ ਨੂੰ ਚਮਚ ਤੇ ਪਾਇਆ, ਇੰਨੀ ਕੁ ਨਿਕਲੀ ਆ ਇਹ, ਕੋਈ ਸੌਰੀ, ਫੁੱਲ ਚਮਚਾ ਨਹੀਂ ਭਰਿਆ, ਦੇਖੋ ਤੁਸੀਂ, ਠੀਕ ਆ। ਤੇ ਇਹ ਆਪਾਂ ਦੂਸਰਾ ਪਾਊਚ ਵੀ ਪਾ ਲਾਂਗੇ ਇਹਦੇ 'ਚ। ਤੇ ਤੁਹਾਡੀ ਸਕਿਨ ਦਾ ਜਿਹੜਾ ਕਾਲਾਪਣ ਆ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਊਗਾ, ਪੂਰੀ ਤਰ੍ਹਾਂ ਨਾਲ ਖਤਮ ਹੋ ਜਾਊਗਾ। ਤੇ ਜੇ ਕੋਈ ਦਾਗ ਧੱਬੇ ਪਏ ਹੋਏ ਆ ਤੁਹਾਡੀ ਸਕਿਨ ਤੇ, ਕਿਸੇ ਵੀ ਤਰ੍ਹਾਂ ਦੇ, ਕੋਈ ਫਿੰਸੀਆਂ ਦੇ ਦਾਗ ਆ ਜਾਂ ਕੋਈ ਵੀ ਪਹਿਲਾਂ ਦੇ ਦਾਗ ਪਏ ਹੋਏ ਆ, ਉਹ ਦਾਗ ਆ ਜਿਹੜੇ ਹੌਲੀ ਹੌਲੀ ਚਲੇ ਜਾਣਗੇ। ਆਹ ਦੇਖੋ ਹੁਣ ਜੀ, ਦੋਵਾਂ ਨਾਲ ਮਤਲਬ ਕਿ ਇਹ ਚਮਚਾ ਜਿਹੜਾ ਫੁੱਲ ਭਰ ਗਿਆ, ਦੇਖੋ ਤੁਸੀਂ, ਠੀਕ ਆ। ਆਪਾਂ ਇੱਕ ਇਹ ਵਿੱਚ ਪਾ ਲੈਣਾ, ਦੋ ਚੀਜ਼ਾਂ ਹੋ ਗਈਆਂ ਨਾ। ਤੀਸਰੇ ਨੰਬਰ ਤੇ ਹੈਗਾ ਆਪਣੇ ਕੋਲੇ ਵੇਸਣ। ਵੇਸਣ ਵੀ ਆਪਾਂ ਓਨਾ ਹੀ ਪਾਉਣਾ, ਦੇਖੋ, ਠੀਕ ਆ। ਦੋ ਆਪਣੇ ਕੋਲ ਹੈਗਾ ਸੀ ਕਣਕ ਦਾ ਆਟਾ ਤੇ ਕੌਫੀ, ਤੇ ਹੁਣ ਆਪਾਂ ਪਾਇਆ ਵੇਸਣ, ਠੀਕ ਹੈ। ਇਹ ਤੁਸੀਂ ਆਪਦੀ ਗਰਦਨ ਵਗੈਰਾ ਤੇ ਆਪਦੇ ਹੈਂਡਸ ਤੇ ਸਾਰੇ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਨੂੰ ਇਹਦੇ 'ਚ ਪਾਉਣੀਆਂ ਨਿੰਬੂ ਦੀਆਂ ਇੱਕ ਦੋ ਡਰੋਪਸ। ਜਿਹਨੂੰ ਤਾਂ ਸੂਟ ਕਰਦੀਆਂ ਉਹ ਪਾ ਲਿਓ, ਜਿਹਨੂੰ ਨਹੀਂ ਸੂਟ ਕਰਦਾ ਸਕਿਨ ਨੂੰ ਨਿੰਬੂ ਉਹ ਨਾ ਪਾਇਓ। ਉਹ ਇਹਦੀ ਜਗ੍ਹਾ ਤੇ ਇੱਕ ਚਮਚਾ ਜਿਹੜਾ ਕਿ ਮਿੱਠਾ, ਠੀਕ ਆ, ਮਿੱਠਾ ਸੋਡਾ ਪਾ ਲਿਓ, ਇੱਕ ਚੁੰਡੀ, ਚੁਟਕੀ ਭਰ, ਐਵੇਂ ਚੁਟਕੀ ਭਰ ਪਾਉਣਾ। ਪਰ ਆਪਣੀ ਸਕਿਨ ਤੇ ਜਿਹੜਾ ਕਿ ਨਿੰਬੂ ਸੂਟ ਕਰਦਾ, ਇਸ ਕਰਕੇ ਮੈਂ ਤਾਂ ਨਿੰਬੂ ਹੀ ਪਾਉਂਗੀ। ਪਹਿਲਾਂ ਇਹਦੇ ਬੀਜ ਇਹ ਕੱਢ ਦਿੰਨੀ ਆ।
ਇਹ ਇੱਕ ਬਲੀਚ ਦੀ ਤਰ੍ਹਾਂ ਬਣ ਜੂਗਾ ਆਪਣਾ ਫੇਸ। ਤੁਸੀਂ ਲਗਾਉਣ ਸਾਰ ਤੁਹਾਨੂੰ ਰਿਜ਼ਲਟ ਆ ਜਿਹੜਾ ਪਹਿਲੀ ਵਾਰੀ ਦੇ ਲਾਉਣ ਨਾਲ ਹੀ ਮਿਲੂਗਾ, ਠੀਕ ਆ। ਇਹਦੇ 'ਚ ਕੋਈ ਵੇਟ ਕਰਨ ਦੀ ਲੋੜ ਨਹੀਂ ਵੀ ਤੁਸੀਂ ਕਹੋਗੇ 5-4 ਵਾਰੀ ਲਾਉਣਾ ਪਊਗਾ ਤੁਹਾਨੂੰ ਤਾਂ ਪਤਾ ਲੱਗੂਗਾ। ਨਹੀਂ ਜੀ, ਇਹ ਜਦੋਂ ਤੁਸੀਂ ਲਗਾਓਗੇ ਇੱਕਦਮ, ਜਦੋਂ ਤੁਸੀਂ ਆਪਦਾ ਫੇਸ ਆ ਜਿਹੜਾ ਸਾਫ਼ ਕਰੋਗੇ, ਤੁਹਾਨੂੰ ਰਿਜ਼ਲਟ ਜਿਹੜਾ ਨਾਲ ਦੀ ਨਾਲ ਹੀ ਮਿਲੂਗਾ। ਆਹ ਦੇਖੋ, ਇੰਨਾ ਕੁ ਆਪਾਂ ਨਿੰਬੂ ਨਿਚੋੜ ਲਿਆ। ਹੁਣ ਇਹਨੂੰ ਆਪਾਂ ਮਿਕਸ ਕਰਨਾ। ਮਿਕਸ ਕਿਸ ਚੀਜ਼ ਨਾਲ ਕਰਨਾ? ਜੇ ਤਾਂ ਤੁਹਾਡੀ ਮਤਲਬ ਸਕਿਨ ਨੂੰ ਦਹੀਂ ਸੂਟ ਕਰਦਾ, ਦਹੀਂ 'ਚ ਕਰ ਸਕਦੇ ਹੋ, ਜੇ ਦੁੱਧ ਸੂਟ ਕਰਦਾ, ਦੁੱਧ 'ਚ ਕਰ ਸਕਦੇ। ਤੁਹਾਡੇ ਕੋਲ ਆਪਸ਼ਨ ਦੋਨੇ ਹੈਗਾ, ਤੁਸੀਂ ਦੁੱਧ 'ਚ ਵੀ ਕਰ ਸਕਦੇ ਹੋ, ਦਹੀਂ 'ਚ ਵੀ ਕਰ ਸਕਦੇ ਹੋ, ਠੀਕ ਆ। ਜੇ ਤਾਂ ਤੁਹਾਡੀ ਸਕਿਨ ਆਇਲੀ ਆ ਤਾਂ ਤੁਸੀਂ ਦਹੀਂ ਲੈ ਲਿਓ, ਜੇ ਤੁਹਾਡੀ ਸਕਿਨ ਡਰਾਈ ਆ ਤਾਂ ਤੁਸੀਂ ਦੁੱਧ ਲੈ ਲਿਓ, ਕਿਉਂਕਿ ਦੁੱਧ ਥੋੜ੍ਹਾ ਜਿਹਾ ਜ਼ਿਆਦਾ ਠੰਡਾ ਹੁੰਦਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰਨ ਵਾਸਤੇ ਆਪਾਂ ਪੂਰਾ ਇੱਕ ਚਮਚਾ ਜਿਹੜਾ ਦਹੀਂ ਦਾ ਲਵਾਂਗੇ, ਠੀਕ ਹੈ। ਇੱਕ ਵਾਰੀ ਆਪਾਂ ਇਹਨਾਂ ਦਾ ਪੇਸਟ ਬਣਾ ਕੇ ਦੇਖ ਲੈਂਦੇ ਹਾਂ। ਜੇ ਤਾਂ ਮਤਲਬ ਜਿਵੇਂ ਦਾ ਆਪਾਂ ਨੂੰ ਪੇਸਟ ਚਾਹੀਦਾ ਉਵੇਂ ਦਾ ਹੋਇਆ ਤਾਂ ਆਪਾਂ ਨੂੰ ਇੱਕ ਚਮਚ ਬਹੁਤ ਆ, ਜੇ ਥੋੜ੍ਹਾ ਜਿਹਾ ਘੱਟ ਹੋਇਆ ਤਾਂ ਆਪਾਂ ਦਹੀਂ ਜਿਹੜੀ ਕਿ ਹੋਰ ਪਾ ਸਕਦੇ ਹਾਂ। ਲਓ ਜੀ, ਇਹ ਪੇਸਟ ਆ ਜਿਹੜਾ ਆਪਾਂ ਨੂੰ ਥੋੜ੍ਹਾ ਜਿਹਾ ਦਹੀਂ ਹੋਰ ਪਾਉਣਾ ਪਊਗਾ। ਆਪਾਂ ਤੁਹਾਨੂੰ ਦਿਖਾਉਣੇ ਆ ਕਿੰਨਾ ਕੁ ਹੋਰ ਪਾ ਲੈਂਦੇ ਹਾਂ। ਚਮਚ ਕੁ ਯਾਨੀ ਕਿ ਹੋਰ ਪਾ ਲਿਆ ਆਪਾਂ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਚੰਗੀ ਤਰ੍ਹਾਂ। ਲਓ ਜੀ, ਆਪਣਾ ਮਿਕਸ ਹੋ ਕੇ ਐਵੇਂ ਦਾ ਪੇਸਟ ਬਣ ਜੂਗਾ ਇੱਕ। ਤੁਸੀਂ ਨਾ ਤਾਂ ਇਹਨੂੰ ਜ਼ਿਆਦਾ ਪਤਲਾ ਕਰਨਾ, ਨਾ ਜ਼ਿਆਦਾ ਤੁਸੀਂ ਗਾੜ੍ਹਾ ਕਰਨਾ। ਇਹ ਦੇਖੋ, ਇੱਕ ਕਰੀਮੀ ਸ਼ੇਪ ਲੈ ਲੂਗਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਕਿਉਂਕਿ ਜਿਹੜੀ ਕੌਫੀ ਹੁੰਦੀ ਆ ਉਹ ਥੋੜ੍ਹਾ ਜਿਹਾ ਟਾਈਮ ਲੈਂਦੀ ਆ, ਠੀਕ ਆ। ਆਪਾਂ ਵੀਡੀਓ ਵਿੱਚੋਂ ਸਕਿੱਪ ਕਰਤੀ ਸੀ, ਆਪਾਂ ਚੰਗੀ ਤਰ੍ਹਾਂ ਜਿਹੜਾ ਕਿ ਇਹਨੂੰ ਮਿਕਸ ਕਰ ਲਿਆ। ਆ ਹੁਣ ਆਪਾਂ ਤੁਹਾਨੂੰ ਲਾਉਣ ਦਾ ਤਰੀਕਾ ਦੱਸਦੇ ਹਾਂ, ਇਹ ਲਗਾਉਣਾ ਕਿਵੇਂ ਆ, ਠੀਕ ਆ। ਲਓ ਜੀ, ਮੈਂ ਅੱਜ ਸਿਰ ਧੋਤਾ ਸੀ, ਇਸ ਕਰਕੇ ਮੈਂ ਕਿਹਾ ਵਾਲਾਂ ਜਿਹਾਂ 'ਚ ਨਾ ਲੱਗ ਜੇ। ਤੇ ਤੁਸੀਂ ਉਂਝ ਵੀ ਲਗਾ ਸਕਦੇ, ਇਹਦੀ ਕੋਈ ਜ਼ਰੂਰਤ ਨਹੀਂ ਹੈਗੀ ਤੁਹਾਨੂੰ ਲਾਉਣ ਦੀ, ਠੀਕ ਆ। ਤੇ ਜੇ ਨਹੀਂ ਹੈਗਾ ਤੁਹਾਡੇ ਕੋਲੇ, ਤੁਸੀਂ ਐਵੇਂ ਕਰਕੇ ਬਰੱਸ਼ ਵਗੈਰਾ ਨਾਲ ਲਾ ਲਓਗੇ ਤਾਂ ਵੀ ਠੀਕ ਆ। ਜੇ ਤੁਸੀਂ ਮਤਲਬ ਆਪਦੇ ਹੱਥ ਨਾਲ ਲਾਉਣਾ ਤਾਂ ਵੀ ਠੀਕ ਆ। ਵੈਸੇ ਕੋਈ ਬਰੱਸ਼ ਦੀ ਜ਼ਰੂਰਤ ਨਹੀਂ ਹੈਗੀ। ਐਵੇਂ ਬਰੱਸ਼ ਨੂੰ ਧੋਣ ਦੀ ਬਜਾਏ ਤੁਸੀਂ ਆਪਦਾ ਜਿਹੜਾ ਫੇਸ 'ਤੇ ਆ ਇਹਨੂੰ ਇੱਕ ਮੋਟੀ ਮੋਟੀ ਐਵੇਂ ਲੇਅਰ ਲਾ ਦੇਣੀ ਆ।
ਮੇਰਾ ਨਾ ਨੱਕ ਮੱਚੀ ਜਾਂਦਾ ਇੰਨਾ ਜ਼ਿਆਦਾ ਹੁਣ ਤੇ ਐਵੇਂ ਲੱਗੀ ਜਾਂਦਾ ਜਿਵੇਂ ਬੁਖਾਰ ਹੋਊਗਾ। ਜ਼ੁਕਾਮ ਤਾਂ ਥੋੜ੍ਹਾ ਥੋੜ੍ਹਾ ਹੈਗਾ ਹੀ ਸੀ ਤੇ ਗਲ ਖਰਾਬ ਹੋਇਆ ਪਿਆ ਸੀ। ਪਤਾ ਨਹੀਂ ਕਿਵੇਂ ਦਾ ਮੌਸਮ ਆ, ਸਾਰਿਆਂ ਨੂੰ ਹੋਇਆ ਪਿਆ, ਸਾਰਿਆਂ ਜਾਣਿਆਂ ਨੂੰ। ਮੇਰੀ ਬੇਟੀ ਨੂੰ ਵੀ ਹੋਇਆ ਪਿਆ, ਉਹਦੇ ਤੋਂ ਹੁਣ ਮੈਨੂੰ ਵੀ ਹੋ ਗਿਆ ਤੇ ਸਾਡੇ ਆਂਢ ਗੁਆਂਢ 'ਚ ਵੀ ਬਹੁਤ ਜਾਣਿਆਂ ਨੂੰ ਬੁਖਾਰ ਚੜ੍ਹੀ ਜਾਂਦਾ। ਅੱਜ ਮੈਂ ਜੇਰਾ ਜਿਹਾ ਕਰਕੇ ਮੈਂ ਕਿਹਾ ਚਲੋ ਆਪਣੀਆਂ ਭੈਣਾਂ ਨਾਲ 2 ਮਿੰਟ ਗੱਲਾਂ ਬਾਤਾਂ ਕਰਦੇ ਹਾਂ ਆਪਾਂ, ਨਾਲੇ ਆਪਾਂ ਕੁਛ ਉਹਨਾਂ ਨੂੰ ਦੱਸ ਦਿੰਦੇ ਹਾਂ, ਕਿਉਂਕਿ ਫਿਰ ਨਹੀਂ ਤਾਂ ਭੈਣਾਂ ਜਿਹੜੀਆਂ ਚੁੱਪ ਹੋ ਜਾਂਦੀਆਂ ਜਮਾਂ ਹੀ। ਲਓ ਜੀ, ਤੁਸੀਂ ਇਹਨੂੰ ਚੰਗੀ ਤਰ੍ਹਾਂ ਐਵੇਂ ਕਰਕੇ ਲੱਗ ਗਿਆ। ਲਓ ਜੀ, ਆਪਾਂ ਜਿਹੜਾ ਆਪਣੇ ਫੇਸ ਤੇ ਸਾਰੇ ਤੇ ਲਗਾ ਲਿਆ, ਦੇਖੋ ਤੁਸੀਂ, ਆਪਾਂ ਆਪਣੀ ਨੈਕ ਤੇ ਵੀ ਲਗਾ ਲਿਆ, ਠੀਕ ਆ। ਕਿਉਂਕਿ ਮੈਂ ਤੁਹਾਨੂੰ ਦੱਸਦੀ ਹੁੰਦੀ ਵੀ ਜਦੋਂ ਵੀ ਤੁਸੀਂ ਕੋਈ ਵੀ ਪੈਕ ਲਗਾਉਣੇ, ਤੁਸੀਂ ਆਪਦੀ ਨੈਕ ਵਗੈਰਾ ਤੇ ਜ਼ਰੂਰ ਲਗਾਇਆ ਕਰੋ, ਆਪਦੇ ਹੈਂਡਸ ਤੇ। ਤੇ ਹੁਣ ਇਹਨੂੰ ਆਪਾਂ ਸੁਕਾਉਣਾ, ਠੀਕ ਆ, ਡਰਾਈ ਕਰਨਾ। ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਡਰਾਈ ਹੋ ਗਿਆ, ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਨੂੰ ਉਤਾਰਨਾ ਕਿਵੇਂ ਆ, ਠੀਕ ਆ। ਡਰਾਈ ਹੋਣ ਤੱਕ ਇਹਦੀ ਵੇਟ ਕਰਨੀ ਆ। ਇਹ ਘੱਟ ਤੋਂ ਘੱਟ 15-20 ਮਿੰਟਾਂ 'ਚ ਡਰਾਈ ਹੋਊਗਾ। ਥੋੜ੍ਹਾ ਜਿਹਾ ਬਚ ਗਿਆ ਤੇ ਆਪਾਂ ਆਪਦੇ ਹੱਥਾਂ ਤੇ ਵੀ ਲਗਾ ਲੈਂਦੇ ਆ। ਥੋੜ੍ਹਾ ਜਿਹਾ ਹੀ ਆ, ਮਾੜਾ ਮੋਟਾ, ਕੋਈ ਜ਼ਿਆਦਾ ਨਹੀਂ ਹੈਗਾ ਆਪਣੇ ਕੋਲੇ। ਆਹ ਦੇਖੋ, ਠੀਕ ਆ, ਆਪਣੇ ਫੇਸ ਤੇ ਪੂਰਾ ਲੱਗ ਗਿਆ। ਪੂਰਾ ਮੋਟਾ ਮੋਟਾ ਲਾ ਲੈਣਾ ਇਹ ਤੁਸੀਂ। ਕੋਈ ਚੀਜ਼ ਦਾ ਇਹਦਾ ਸਾਈਡ ਇਫੈਕਟ ਨਹੀਂ, ਨਾਰਮਲ ਚੀਜ਼ਾਂ ਇਹ, ਠੀਕ ਆ। ਆਪਣੀ ਰਸੋਈ 'ਚ ਪਈਆਂ ਹੁੰਦੀਆਂ, ਕੋਈ ਤੁਹਾਨੂੰ ਪੈਸੇ ਲਾਉਣ ਦੀ ਲੋੜ ਨਹੀਂ। ਕੌਫੀ ਆ ਇੱਕ, ਕੌਫੀ ਵੈਸੇ ਤਕਰੀਬਨ ਤਾਂ ਮੈਨੂੰ ਲੱਗਦਾ ਹਰ ਇੱਕ ਦੇ ਘਰ ਵਿੱਚ ਹੁੰਦੀ, ਜੇ ਨਹੀਂ ਵੀ ਹੁੰਦੀ ਤਾਂ ਇਹ ਸਾਰੀ 2-3 ਰੁਪਏ ਦੀ ਹੈਗੀ ਹੈ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ। ਤੇ ਤੁਸੀਂ ਇਕੱਠੇ ਪਾਊਚ 10-20 ਰੁਪਈਆਂ ਦੇ ਮੰਗਾ ਲਓਗੇ ਤਾਂ ਤੁਹਾਡੇ ਕਿੰਨਾ ਟਾਈਮ ਕੱਢ ਜਾਣਗੇ ਤੁਸੀਂ ਲਗਾਤਾਰ ਜਦੋਂ ਯੂਜ਼ ਕਰੋਗੇ।
ਠੀਕ ਆ। ਤੇ ਤੁਹਾਨੂੰ ਰਿਜ਼ਲਟ ਆ ਜਿਹੜਾ ਮਿਲੂਗਾ, ਫਿਰ ਤੁਸੀਂ ਖੁਦ ਇਸ ਚੀਜ਼ ਨੂੰ ਸੁਣ ਕੇ ਨਾ ਛੱਡਿਓ, ਤੁਸੀਂ ਟਰਾਈ ਕਰਕੇ ਦੇਖਿਓ, ਫਿਰ ਤੁਹਾਨੂੰ ਰਿਜ਼ਲਟ ਦਾ ਪਤਾ ਲੱਗੂਗਾ ਵੀ ਰਿਜ਼ਲਟ ਕਿਵੇਂ ਦਾ ਮਿਲਦਾ ਇਹਦਾ, ਠੀਕ ਆ। ਲਓ ਜੀ, ਥੋੜ੍ਹਾ ਜਿਹਾ ਬਚ ਗਿਆ ਸੀ ਜਿਹੜਾ, ਉਹ ਆਪਾਂ ਕਰ ਲੈਣੇ ਆਪਣੇ ਹੈਂਡਸ ਤੇ। ਮੇਰੀ ਚੁੰਨੀ ਨੂੰ ਵੀ ਲੱਗ ਗਿਆ ਇੱਧਰੋਂ। ਧੋਣਾ ਨਹੀਂ ਇਹਨੂੰ, ਆਪਾਂ ਤੁਹਾਨੂੰ ਦੱਸਾਂਗੇ ਜਦੋਂ ਡਰਾਈ ਹੋ ਗਿਆ 15-20 ਮਿੰਟਾਂ ਬਾਅਦ ਵੀ ਇਹ ਹੁਣ ਤੁਸੀਂ ਇਹਨੂੰ ਕਿਵੇਂ ਉਤਾਰਨਾ, ਠੀਕ ਆ। ਉਤਾਰਨ ਦਾ ਤਰੀਕਾ ਆਪਾਂ ਤੁਹਾਨੂੰ ਲਾਸਟ ਤੇ ਦੱਸਦੇ ਹਾਂ। ਤੇ ਲਓ ਜੀ, ਹੁਣ ਆਪਾਂ ਇਹਨੂੰ ਡਰਾਈ ਕਰ ਲਈਏ, ਠੀਕ ਆ। ਓਨੇ ਚਿਰ ਤੁਸੀਂ ਵੀ ਇਹਨੂੰ ਡਰਾਈ ਕਰ ਲਓ, ਨਾਲ ਨਾਲ ਕਰਦੇ ਪਏ ਹੋ ਤਾਂ ਤੁਸੀਂ ਇਹਨੂੰ ਲਾ ਕੇ ਕੋਈ ਵੀ ਕੰਮ ਕਰ ਲਓ ਜੀ, ਆਪਣਾ ਡਰਾਈ ਹੋ ਗਿਆ ਸੀ, ਦੇਖੋ ਤੁਸੀਂ। ਚੰਗੀ ਤਰ੍ਹਾਂ ਡਰਾਈ ਹੋ ਗਿਆ। ਹੁਣ ਆਪਾਂ ਇਹਨੂੰ ਦੱਸਦੇ ਹਾਂ ਵੀ ਉਤਾਰਨਾ ਕਿ ਆਪਾਂ ਬਿਲਕੁਲ ਚੁੱਪ ਕਰਕੇ ਓਨਾ ਚਿਰ ਬਹਿ ਗਏ ਸੀਗੇ, ਠੀਕ ਆ। ਲਓ ਜੀ, ਆਪਾਂ ਪਾਣੀ ਲਿਆ ਇੱਕ, ਆਪਾਂ ਟਾਵਲ ਵਾਲਾ ਰੁਮਾਲ ਲਿਆ, ਠੀਕ ਆ। ਇਹਨੂੰ ਆਪਾਂ ਪਾਣੀ 'ਚ ਡਿੱਪ ਕਰਨਾ, ਗਿੱਲਾ ਕਰਨਾ। ਹੁਣ ਆਪਾਂ ਇਹਨੂੰ ਆਰਾਮ ਨਾਲ ਹੌਲੀ ਹੌਲੀ ਇਹਨੂੰ ਇਹਦੇ ਨਾਲ ਸਾਫ਼ ਕਰਨਾ। ਤੁਹਾਨੂੰ ਫਰਕ ਤੁਹਾਨੂੰ ਜਿਵੇਂ ਜਿਵੇਂ ਤੁਸੀਂ ਉਤਾਰੋਗੇ ਤੁਹਾਨੂੰ ਉਵੇਂ ਉਵੇਂ ਪਤਾ ਲੱਗੂਗਾ ਵੀ ਹਾਂਜੀ ਕੋਈ ਦਾਗ ਆ, ਕੋਈ ਫਿੰਸੀ ਆ ਤੁਹਾਡੇ ਫੇਸ ਤੇ, ਤੇ ਤੁਹਾਡਾ ਰੰਗ ਤਾਂ ਇੰਨਾ ਕੁ ਚਮਕ ਜੂ, ਇੰਨਾ ਕੁ ਚਮਕ ਜੂ ਤੁਹਾਨੂੰ ਪਹਿਲੀ ਵਾਰੀ 'ਚ ਹੀ। ਤੁਸੀਂ ਬਸ ਟਰਾਈ ਕਰਕੇ ਦੇਖ ਲਓ ਬਸ, ਮੈਂ ਫਿਰ ਨਹੀਂ ਕਹਿੰਦੀ, ਫਿਰ ਕਮੈਂਟ 'ਚ ਦੱਸਿਓ ਤੁਸੀਂ, ਠੀਕ ਆ। ਟਰਾਈ ਕਰੋ ਪਹਿਲਾਂ ਤੁਸੀਂ, ਤੁਸੀਂ ਆਪ ਹੀ ਕਮੈਂਟ ਜ਼ਰੂਰ ਕਰਨਾ ਜਿਹਨੇ ਜਿਹਨੇ ਇਸ ਚੀਜ਼ ਨੂੰ ਟਰਾਈ ਕੀਤਾ। ਤੇ ਤੀਆਂ ਦੇ ਫੰਕਸ਼ਨ ਤੇ ਜਾਣ ਲੱਗਿਆ ਤੁਸੀਂ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰਕੇ ਜਾਇਓ ਤੇ ਫਿਰ ਦੇਖਿਓ ਤੁਸੀਂ ਕੋਈ ਪਾਰਲਰ ਤੇ ਨਹੀਂ ਜਾਣ ਦੀ ਲੋੜ, ਕੋਈ ਤੁਹਾਨੂੰ ਘਰੇ ਕੁਛ ਕਰੀਮ ਕਰੂਮ ਕੁਛ ਨਹੀਂ ਯੂਜ਼ ਕਰਨ ਦੀ ਲੋੜ। ਸਿੰਪਲ ਜਿਹਾ ਮੈਥਡ ਆ ਇਹ, ਘਰ 'ਚ ਰਸੋਈ 'ਚ ਪਈਆਂ ਇਹ ਦੋਵੇਂ ਤਿੰਨੇ ਚੀਜ਼ਾਂ, ਤੇ ਬਸ ਲਾਉਣ ਤੋਂ ਪਹਿਲਾਂ 20-25 ਮਿੰਟ ਕੱਢ ਲਿਓ, ਮਤਲਬ ਜਾਣ ਤੋਂ, ਤੇ ਚਲੋ ਜੀ ਫਿਰ ਦੇਖਿਓ ਤੁਸੀਂ ਇੰਨਾ ਕੁ ਵਧੀਆ ਗਲੋ, ਇੰਨਾ ਕੁ ਜ਼ਿਆਦਾ ਵਧੀਆ। ਤੇ ਜੇ ਤੁਸੀਂ ਇਹਨੂੰ ਮਤਲਬ ਯੂਜ਼ ਕਰਨਾ ਵੀ ਤੁਹਾਡੇ ਕੋਈ ਦਾਗ ਆ ਫਿੰਸੀਆਂ ਦੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੇ ਫੇਸ ਤੇ, ਤਾਂ ਫਿਰ ਤੁਸੀਂ ਇਹਨੂੰ ਲਗਾਤਾਰ ਯੂਜ਼ ਕਰੋ, ਠੀਕ ਆ। ਹਫ਼ਤਾ 10 ਦਿਨ ਲਗਾਤਾਰ ਯੂਜ਼ ਕਰੋ, ਫਿਰ ਤੁਸੀਂ ਇੱਕ ਇੱਕ ਦਿਨ ਛੱਡ ਕੇ ਯੂਜ਼ ਕਰਨਾ ਸ਼ੁਰੂ ਕਰ ਦਿਓ। ਫਿਰ ਤੁਹਾਡੇ ਦਾਗ ਆ ਜਿਹੜੇ ਹੌਲੀ ਹੌਲੀ, ਛਾਈਆਂ ਜਿਹੜੀਆਂ ਹੌਲੀ ਹੌਲੀ ਜਾਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡਾ ਫੇਸ ਆ ਜਿਹੜਾ ਹੌਲੀ ਹੌਲੀ ਚਮਕਣਾ ਸ਼ੁਰੂ ਹੋ ਜਾਊਗਾ। ਇੱਕ ਭੈਣ ਨੇ ਮੈਸੇਜ ਕੀਤਾ ਸੀ ਕਿ ਇੱਕ ਭੈਣ ਦਾ ਫੋਨ ਇੱਕ ਭੈਣ ਨੇ ਦਾ ਫੋਨ ਵੀ ਆਇਆ ਸੀ ਮੇਰੇ ਕੋਲ ਇੱਕ ਦਿਨ ਵੀ ਇੱਕ ਮੇਰਾ ਰੰਗ ਆ ਜਿਹੜਾ ਭੈਣੇ ਬਹੁਤ ਜ਼ਿਆਦਾ ਕਾਲਾ ਤੇ ਇੱਥੋਂ ਮੈਂ ਬਹੁਤ ਜ਼ਿਆਦਾ ਮਤਲਬ ਕੁਛ ਕਰ ਲਿਆ, ਦਵਾਈਆਂ ਵਗੈਰਾ ਲੈ ਲਈਆਂ, ਨਹੀਂ ਜਾਂਦਾ। ਭੈਣੇ ਤੂੰ ਆਹ ਰੈਮਡੀ ਟਰਾਈ ਕਰਕੇ ਦੇਖ, ਫਿਰ ਤੈਨੂੰ ਪਤਾ ਲੱਗੂਗਾ ਵੀ ਤੇਰਾ ਰੰਗ ਆ ਜਿਹੜਾ ਸਾਫ਼ ਹੋਊਗਾ, ਠੀਕ ਆ। ਤੈਨੂੰ ਪਹਿਲੀ ਵਾਰੀ 'ਚ ਤੈਨੂੰ ਜਿਹੜਾ ਕਿ ਫਰਕ ਆਪਦੇ ਆਪ ਨੂੰ ਪਤਾ ਲੱਗ ਜੂਗਾ। ਕਿਸੇ ਵੀ ਕਿੰਨਾ ਵੀ ਰੰਗ ਕਾਲਾ ਹੋਵੇ, ਕਿੰਨੀ ਵੀ ਤੁਹਾਡੇ ਫੇਸ ਤੇ ਟੈਨਿੰਗ ਹੋਈ ਵੀ ਆ, ਰਿਜ਼ਲਟ ਤੁਹਾਨੂੰ ਨਾਲ ਦੀ ਨਾਲ ਮਿਲੂਗਾ। ਲਓ ਜੀ, ਆਪਣੀ ਸਾਰੀ ਚੁੰਨੀ ਨੂੰ ਵੀ ਲੱਗ ਗਿਆ। ਵਾਲ ਤਾਂ ਮੈਂ ਬਚਾ ਲਏ ਆਪਦੇ, ਪਰ ਚੁੰਨੀ ਨੂੰ ਲੱਗ ਗਿਆ। ਚਲੋ ਕੋਈ ਗੱਲ ਨਹੀਂ। ਤੇ ਟਰਾਈ ਜ਼ਰੂਰ ਕਰਿਓ, ਠੀਕ ਆ। ਤੇ ਜਦੋਂ ਤੁਸੀਂ ਇਹਦੇ ਨਾਲ ਚੰਗੀ ਤਰ੍ਹਾਂ ਉਤਾਰਨਾ, ਧੋਣਾ ਨਹੀਂ, ਤੁਸੀਂ ਉਤਾਰਨਾ ਇਸੇ ਨਾਲ ਹੀ ਹੈ। ਜਾਂ ਫਿਰ ਤੁਸੀਂ ਜੇ ਤੁਸੀਂ ਕਾਟਨ ਲਾਉਂਗੇ, ਕਾਟਨ ਤੁਹਾਨੂੰ ਵਾਹਵਾ ਸਾਰੀ ਚਾਹੀਦੀ ਹੋਊਗੀ, ਇਸ ਕਰਕੇ ਮੈਂ ਕਾਟਨ ਯੂਜ਼ ਨਹੀਂ ਕਰਦੀ ਹੁੰਦੀ, ਮੈਂ ਕਾਟਨ ਬਹੁਤ ਘੱਟ ਯੂਜ਼ ਕਰਦੀ। ਮੈਂ ਇਹ ਵਾਲਾ ਹੈਂਕੀ ਯੂਜ਼ ਕਰ ਲੈਂਦੀ ਹਾਂ ਕੋਈ ਵੀ ਜਦੋਂ ਰੈਮਡੀ ਕਰਨੀ ਹੈ। ਇਹ ਬਹੁਤ ਵਧੀਆ ਪੋਲਾ ਜਿਹਾ ਹੁੰਦਾ, ਤਕਰੀਬਨ ਸਾਰਿਆਂ ਦੇ ਘਰੇ ਪਿਆ ਹੀ ਹੋਣਾ, ਇਹ ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਨੂੰ ਲੈ ਕੇ ਆਉਣਾ ਪਊਗਾ। ਤੇ ਜੇ ਨਹੀਂ ਵੀ ਹੈਗਾ ਤਾਂ ਤੁਸੀਂ ਇਹ ਪੋਲਾ ਜਿਹਾ ਲਿਆ ਕੇ ਰੱਖ ਲਓ। ਕੋਈ ਵੀ ਰੈਮਡੀ ਟਰਾਈ ਕਰਦੇ ਹੁੰਦੇ ਆ, ਕਾਟਨ ਦੀ ਜਗ੍ਹਾ 'ਤੇ ਇਸ ਚੀਜ਼ ਨੂੰ ਯੂਜ਼ ਕਰ ਲਿਆ ਕਰੋ। ਇਹ ਧੋ ਕੇ ਉਵੇਂ ਦਾ ਉਵੇਂ ਹੀ ਹੋ ਜਾਂਦਾ, ਫਿਰ ਧੋ ਲਈਦਾ ਆਪਾਂ। ਜਦੋਂ ਆਪਾਂ ਰੈਮਡੀ ਕਰ ਲਈਦੀ ਹੈ, ਫਿਰ ਇਹਨੂੰ ਮੈਂ ਧੋ ਲੈਂਦੀ ਹੁੰਦੀ ਹਾਂ, ਫਿਰ ਇਹ ਉਹੋ ਜਿਹੇ ਦਾ ਉਹੋ ਜਿਹਾ ਹੀ ਹੋ ਜਾਂਦਾ। ਲਓ ਜੀ, ਆਪਾਂ ਤਾਂ ਆਪਣਾ ਚਿਹਰਾ ਲਿਆ ਨਿਖਾਰ ਤੇ ਹੁਣ ਤੁਸੀਂ ਵੀ ਲਓ ਨਿਖਾਰ। ਮੈਂ ਤਾਂ ਪਿੱਛੇ ਵੀ ਲਾ ਲਿਆ ਸੀ, ਆ ਦੇਖੋ ਸਾਰੀ ਨੈਕ ਤੇ ਮਤਲਬ ਪੂਰਾ ਕੰਪਲੀਟ ਆਪਦੇ ਹੈਂਡਸ ਤੇ ਵੀ ਲਾ ਲਿਆ ਸੀ। ਮੇਰੇ ਹੈਂਡਸ ਤੇ ਤਾਂ ਮੈਂ ਪਹਿਲਾਂ ਲਾਇਆ ਹੀ, ਕਿਉਂਕਿ ਫਿਰ ਮੈਂ ਹੁਣ ਮੈਂ ਕਿਹਾ ਆਪਣਾ ਫੇਸ ਆ ਸਾਫ਼ ਕਰਨਾ, ਤਾਂ ਆ ਵੇਖੋ ਮੈਂ ਹੈਂਡਸ ਤੇ ਵੀ ਕਰ ਲਿਆ ਸੀ। ਲਓ ਜੀ, ਆਪਾਂ ਆਪਣਾ ਫੇਸ ਆ ਜਿਹੜਾ ਹੁਣ ਧੋਇਆ ਏ, ਤੁਸੀਂ ਦੇਖੋ ਕਿੰਨਾ ਸੌਫਟ ਹੋ ਗਿਆ। ਮੈਂ ਸਾਰੇ ਸੌਫਟ ਸੌਫਟ ਹੋ ਗਿਆ, ਠੀਕ ਆ। ਤੇ ਇਸ ਰੈਮਡੀ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ, ਟਰਾਈ ਕਰਕੇ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਰਿਜ਼ਲਟ ਆ ਜਿਹੜਾ 100% ਮਿਲੂਗਾ। ਇਹ ਮਤਲਬ ਆਪਾਂ ਖੁਦ ਤੇ ਟਰਾਈ ਕਰਦੇ ਰਹਿੰਦੇ ਆ, ਤਾਂ ਆਪਾਂ ਤੁਹਾਨੂੰ ਦੱਸੀ ਆ। ਅੱਜ ਫਿਰ ਮੈਂ ਕਰਨ ਲੱਗੀ ਸੀਗੀ ਤੇ ਫਿਰ ਮੈਂ ਕਿਹਾ ਚਲੋ ਆਪਾਂ ਆਪਣੀਆਂ ਭੈਣਾਂ ਨੂੰ ਦੱਸਦੇ ਹਾਂ, ਕਿਉਂਕਿ ਹੁਣ ਆਹ ਸਾਰੀਆਂ ਭੈਣਾਂ ਜਿਹੜੀਆਂ ਤੀਆਂ ਤੇ ਜਾਂਦੀਆਂ, ਕੋਈ ਜਾਈ ਜਾਂਦੀ ਆ, ਕੋਈ ਕਿਸੇ ਨੇ ਜਾਣਾ, ਤੀਆਂ ਤੇ ਜਾਣ ਦੀ ਜਿਹੜੀ ਤਿਆਰੀ ਕਰੀ ਜਾਂਦੀਆਂ। ਚਲੋ ਜੀ ਠੀਕ ਆ, ਫਿਰ ਓਕੇ ਬਾਏ, ਕੱਲ੍ਹ ਨੂੰ ਕੁਛ ਨਵਾਂ ਲੈ ਕੇ ਮਿਲਦੇ ਆ। ਅੱਜ ਲਈ ਇੰਨਾ ਹੀ ਕਾਫੀ ਆ। ਤੇ ਆਪਣੇ ਸਬਸਕ੍ਰਾਈਬਰ ਆ ਜਿਹੜੇ ਵੱਧ ਰਹੇ ਆ ਹੌਲੀ ਹੌਲੀ, ਤੇ ਬਹੁਤ ਜ਼ਿਆਦਾ ਧੰਨਵਾਦ ਜਿਹੜੀਆਂ ਭੈਣ ਭਰਾ ਆਪਾਂ ਨੂੰ ਸਪੋਰਟ ਕਰ ਰਹੇ ਆ। ਜੇ ਕੋਈ ਨਵਾਂ ਆਇਆ ਆਪਣੇ ਚੈਨਲ ਤੇ ਤਾਂ ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ ਤੇ ਤੁਸੀਂ ਵੀ ਇਹਨਾਂ ਜਿਹੜੀਆਂ ਰੈਮਡੀਜ਼ ਦਾ ਲਾਭ ਲੈ ਸਕੋ। ਤੇ ਅੱਗੇ ਵੀਡੀਓ ਭੈਣੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਪਿਆਰਾ ਜਿਹਾ, ਠੀਕ ਆ। ਚਲੋ ਜੀ ਠੀਕ ਆ, ਓਕੇ ਬਾਏ।